ਅਸੀਂ ਖੜੇ ਆ ਪਿੰਡ ਰਾਮੂ ਵਾਲਾ ਜਿਲ੍ਹਾ ਮੋਗਾ ਦੇ ਵਿੱਚ ਪੈਂਦਾ ਹੈ ਅਸੀਂ ਇਥੋਂ ਲੰਘੇ ਜਾਂਦੇ ਸੀ ਤੇ ਸੰਗਤ ਨੂੰ ਕੁਝ ਦਿਖਾਉਣਾ ਚਾਹੁੰਦੇ ਇੱਕ ਪਾਰਕ ਬਣਿਆ ਹੋਇਆ ਪਿੰਡ ਦਾ ਪੰਚਾਇਤ ਵੱਲੋਂ ਬਣਾਇਆ ਗਿਆ ਤੇ ਬਹੁਤ ਸੋਹਣੀ ਪੱਥਰ ਦੀ ਮੂਰਤੀ ਲੱਗੀ ਹੋਈ ਆ ਅਬਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਤੇ ਬਹੁਤ ਸਤਕਾਰ ਆ ਤੇ ਤੁਹਾਨੂੰ ਦੱਸਣਾ ਚਾਹੁੰਦੇ ਸਿੱਖਾਂ ਨੂੰ ਪੰਜਾਬ ਦੇ ਵਿੱਚ ਜੋ ਵਸਦੇ ਆ ਜਾਂ ਬਾਹਰ ਵਸਦੇ ਸਿੱਖਾਂ ਨੂੰ ਵੀ ਅਕਾਲ ਤਖਤ ਸਾਹਿਬ ਦਾ ਹੁਕਮ ਆ ਵੀ ਮੂਰਤੀ ਪੂਜਾ ਨੂੰ ਸਿੱਖਾਂ ਨੇ ਨਹੀਂ ਮੰਨਣਾ ਤੇ ਹਜੂਰ ਸਾਹਿਬ ਨਦੇੜ ਦੀ ਧਰਤੀ ਤੇ 10ਵੇਂ ਪਾਸ਼ਾ ਜੀ ਜਦੋਂ ਚਿਖਰ ਤੇ ਚੜ੍ਹਨ ਲੱਗਿਆ ਤੇ ਉਹ ਸਿੱਖਾਂ ਨੂੰ ਹੁਕਮ ਕਰਕੇ ਗਏ ਆ ਵੀ ਸਿੱਖਾਂ ਨੇ ਜਦੋਂ ਸੰਗਤ ਵਿਰਾਗ ਚ ਸੀਗੀ ਵੀ ਅਸੀਂ ਕਿਹਨੂੰ ਮੰਨਾਂਗੇ ਤੇ 10ਵੇਂ ਪਾਸ਼ਾ ਜੀ ਦਾ ਹੁਕਮ ਸੀਗਾ ਵੀ ਤੁਹਾਨੂੰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਤੇ ਲੜ ਲਾ ਕੇ ਚੱਲੇ ਆ ਵੀ ਅੱਜ ਤੋਂ ਤੁਸੀਂ ਇਹਨਾਂ ਨੂੰ ਗੁਰੂ ਮੰਨਣਾ ਤੇ ਇਹਨਾਂ ਦਾ ਸਤਿਕਾਰ ਕਰਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਤੇ ਉਸ ਗੱਲ ਨੂੰ ਲੈ ਕੇ ਕਾਲ ਤੱਕ ਸਹਿਤੋ ਵੀ ਹੁਕਮ ਆ ਵੀ ਸਿੱਖਾਂ ਨੇ ਮੂਰਤੀ ਪੂਜਾ ਨਹੀਂ ਕਰਨੀ ਤੇ ਨਾ ਹੀ ਇਸ ਨੂੰ ਮੰਨਣਾ ਪਰ ਸਾਡੇ ਪਿੰਡਾਂ ਦੇ ਲੋਕ ਆ ਜਿਹੜੇ ਪਤਾ ਨਹੀਂ ਕਿਉਂ ਕਿਹੜੀ ਗੱਲ ਪਿੱਛੇ ਅਣਪੜਤਾ ਇਹਨਾਂ ਦੀ ਧਾਰਮਿਕ ਲਾਈਨ ਨੂੰ ਲੈ ਕੇ ਤੇ ਕਿੱਧਰ ਨੂੰ ਜਾ ਰਹੇ ਆ ਬਾਬਾ ਦੀਪ ਸਿੰਘ ਜੀ ਦਾ ਬਹੁਤ ਵੱਡਾ ਸਥਾਨ ਆ ਸਿੱਖਾਂ ਦੇ ਵਿੱਚ ਤੇ ਬਹੁਤ ਮਹਾਨ ਸ਼ਹੀਦ ਨੇ ਤੇ ਅਸੀਂ ਬਹੁਤ ਸਤਿਕਾਰ ਕਰਦੇ ਆ ਵੀ ਸਾਡੇ ਤਾਂ ਉਹ ਸ਼ਹੀਦ ਨੇ ਤੇ ਇਹਨਾਂ ਪ੍ਰਤੀ ਕੋਈ ਗੱਲਬਾਤ ਨਹੀਂ ਹੈ ਪਰ ਇਸ ਪਿੰਡ ਦੇ ਲੋਕ ਜਿਨ੍ਹਾਂ ਨੇ ਲਾਇਆ ਹੁਣ ਤੁਹਾਨੂੰ ਦਿਖਾਉਣਾ ਦੇਖੋ ਜੋਤ ਆ ਜੋਤ ਸੀਗੀ ਇਹਦੇ ਚ ਜਗਦੀ ਅਸੀਂ ਲੇਟ ਹੋ ਕੇ ਵੀਡੀਓ ਬਣਾ ਲਈ ਬਾ ਪਹਿਲੋਂ ਵੀ ਆ ਜੋਤ ਸੀ ਇਹਦੇ ਚ ਜਗਦੀ ਕੋਈ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਹੀਂ ਕੋਈ ਨਿਸ਼ਾਨ ਨਹੀਂ ਕੋਈ ਗੁੱਟਕਾ ਪੁੱਥੀ ਸਾਹਿਬ ਨਹੀਂ ਹੈ ਜੋਤ ਜਗਦੀ ਸੀ ਆ ਧੂਫਾ ਲੱਗਦਿਆਂ ਇੱਥੇ ਤੇ ਆ ਤੁਹਾਨੂੰ ਦੱਸ ਦਈਏ ਵੀ ਆ ਗੋਲ ਕ ਲਾਇਆ ਇਹਨਾਂ ਨੇ ਪਿੰਡ ਵਾਲਿਆਂ ਨੇ ਕੋਲਕਾ ਤੇ ਆਏ ਤੇ ਚੋਂ ਭਾਣ ਵੀ ਇਹ ਨਿਕਲੀ ਇਹ ਸਭ ਮੱਥਾ ਟੇਕਿਆ ਜਾਂਦਾ ਇੱਥੇ ਹੋਰ 50 ਸਾਲਾਂ ਨੂੰ ਕੀ ਹੋਣਾ ਸੀ ਜਗਾ ਬਣ ਜਾਣੀ ਸੀ ਤੇ ਗਾਂ ਵਾਲੀ ਪੀੜੀ ਨੇ ਨਾ ਪਹੁੰਚ ਕੀ ਹੋ ਜਾਣਾ ਸੀ ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ ਸੀ ਇਹ ਧਾਰਮਿਕ ਸਥਾਨ ਆ ਜਾਂ ਕੀ ਹੈ ਕੀ ਨਹੀਂ ਪਰ ਪਿੰਡ ਵਾਲਿਆਂ ਨੂੰ ਇਹ ਚਾਹੀਦਾ ਵੀ ਜੇ 10ਵੇਂ ਪਾਸ਼ਾ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਕੇ ਗਏ ਆ ਨਾ ਤੇ ਆਪਾਂ ਉੱਥੇ ਹੀ ਰਹੀਏ ਉਦੋਂ ਬਾਹਰ ਨਾ ਜਾਈਏ ਉਹ ਪਿੰਡ ਦੇ ਵਿੱਚ ਗੁਰਦਰਾ ਸਾਹਿਬ ਇੱਕ ਇੱਥੇ ਆ ਇੱਕ ਇੱਥੇ ਆ ਇੱਕ ਇੱਥੇ ਆ ਤਿੰਨ ਨਿਸ਼ਾਨ ਸਾਹਿਬ ਤਿੰਨ ਗੁਰੂ ਘਰ ਅੰਦਰ ਮਹਾਰਾਜ ਦੇ ਸਰੂਪ ਆ ਤੇ ਤੁਸੀਂ ਇੱਥੇ ਮੱਥਾ ਟੇਕਣ ਆਉਨੇ ਆ ਆ ਸਾਡੇ ਆ ਸਮਾਨ ਨੂੰ ਸਾਫ਼ ਕਰਦੇ ਆ ਤੇ ਇੱਥੇ 15 ਬੀਬੀਆਂ ਮੋੜੀਆਂ ਅਸੀਂ ਹੱਥ ਦੇ ਵਿੱਚ ਘੋ ਦੀ ਉਹ ਕੌਲੀ ਫੜੀ ਆ ਤੇ ਸਿੱਖਾ ਲਈ ਡੱਬੀ ਆ ਧੂਪ ਬੱਤੀ ਕਰਨ ਆਉਂਦੇ ਆ ਤੇ ਉਹ 6 6 ਕਿਲੋਮੀਟਰ ਤੋਂ ਤੁਰ ਕੇ ਇਹ ਹੀ ਬਾਬਾ ਦੀਪ ਸਿੰਘ ਜੀ ਠੀਕ ਆ ਅਸੀਂ ਸ਼ਹੀਦਾਂ ਪ੍ਰਤੀ ਸਤਿਕਾਰ ਰੱਖੋ ਤੁਸੀਂ ਸਾਰਾ ਕੁਝ ਹੈ ਤੇ ਪਰ ਇਹ ਨਹੀਂ ਹੈ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਮੁਨਕਰ ਹੋ ਜਾਈਏ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਗੁਰੂ ਘਰੇ ਛੱਡ ਕੇ ਪ੍ਰਕਾਸ਼ ਹੋਇਆ ਰਹਿਰਾ ਸਾਹਿਬ ਦਾ ਵਿਲਾ ਤੇ ਤੁਸੀਂ ਆ ਕੇ ਇੱਥੇ ਮੂਰਤੀ ਪੂਜਾ ਕਰੀ ਜਾਂਦੇ ਆ ਫਿਰ ਫਾਇਦਾ ਕੀ ਹੋ ਗਿਆ ਸ਼ਹੀਦਾਂ ਦਾ ਇਸ ਕਰਕੇ ਇਸ ਨਗਰ ਆ ਜਿਹੜਾ ਰਾਮੂ ਵਾਲਾ ਇਹਨਾਂ ਪਿੰਡਾਂ ਦੇ ਵਿੱਚੋਂ ਜਿਹੜੀ ਸੰਗਤ ਨੇ ਇਹ ਕੰਮ ਕੀਤਾ ਬਹੁਤ ਮਾੜਾ ਨਹੀਂ ਤਾਂ ਮਹਾਰਾਜ ਨੂੰ ਕੀ ਮੂੰਹ ਦਿਖਾਵਾਂਗੇ ਜਦੋਂ ਉਹਨਾਂ ਨੇ ਨਰੇਟ ਦੀ ਧਰਤੀ ਤੇ ਸਿੱਖਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ ਸੀ ਸਾਡੀ ਕਿਸੇ ਪ੍ਰਤੀ ਕੋਈ ਈਰਖਾ ਨਹੀਂ ਹੈ ਪਰ ਜੇ ਤੁਸੀਂ ਮੂਰਤੀ ਪੂਜਾ ਨੂੰ ਮੰਨਣਾ ਬੁੱਤਾਂ ਦੀ ਪੂਜਾ ਕਰਨੀ ਆ ਫਿਰ ਗੁਰੂ ਗ੍ਰੰਥ ਸਾਹਿਬ ਦੇ ਕੋਈ ਉੱਥੇ ਅਹਿਮੀਅਤ ਨਹੀਂ ਰਹੇਗੀ ਤੇ ਤੁਸੀਂ ਤਾਂ ਫਿਰ ਆਪ ਬੇਅਦਬੀ ਕਰੀ ਜਾਂਦੇ ਆ ਸਿੱਖ ਮਾੜਾ ਮੋਟਾ ਇਸ ਗੱਲ ਨੂੰ ਸਮਝਣ ਜੇ ਮਨ ਦੇ ਵਿੱਚ ਇੱਛਾ ਬਾਣੀ ਪੜਨ ਦੀ ਜਾਂ ਦੁਪਹਿਰੇ ਸਾਹਿਬ ਦੀ ਤੇ ਭਾਈ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਹੀ ਪੜੋ ਤੁਸੀਂ ਉੱਥੇ ਹੀ ਅਰਦਾਸ ਬੇਨਤੀ ਕਰੋਗੇ ਤੇ ਇੱਥੋਂ ਕੀ ਇੱਕ ਬੁੱਤ ਨੂੰ ਕਰੋਗੇ ਦੇਸੀ ਆ ਨੇੜੇ ਹੱਡਾ ਰੋੜੀ ਆ ਨੇੜੇ ਸੇਵੇ ਆ ਇੱਥੇ ਬੁੱਤ ਲੱਗ ਗਿਆ ਤੇ ਇਹਦੀ ਪੂਜਾ ਹੋਣ ਲੱਗ ਗਿਆ ਵੇਖੋ ਤੁਸੀਂ ਜੋਤਾਂ ਜਗ ਲੱਗੀਆਂ ਤੇ ਤੁਸੀਂ ਤਾਂ ਸਾਰਿਆਂ ਨਾਲੋਂ ਹੀ ਟੱਪ ਗਏ ਤੁਸੀਂ ਤਾਂ ਇਦੋਂ ਬਾਅਦ ਫਿਰ ਇੱਥੇ ਮੁੜ ਕੇ ਚਾਦਰਾਂ ਚੜਾਉਣ ਲੱਗ ਗੇ ਇਸ ਕਰਕੇ ਇਦਾਂ ਨਾ ਕਰਿਆ ਕਰੋ ਤੇ ਮੇਰੇ ਨਾਲ ਆ ਸਰਪੰਚ ਬਾਈ ਚਮਕੌਰ ਸਿੰਘ ਜੀ ਸਾਬਕਾ ਸਰਪੰਚ ਆ ਇਹ ਮੌਜੂਦਾ ਨਹੀਂ ਹੁਣ ਜੇ ਜਦੋਂ ਬੁੱਤ ਲੱਗਾ ਇੱਥੇ ਤੇ ਇਹਨਾਂ ਨੇ ਜੋਤ ਲਾਉਣੀ ਸ਼ੁਰੂ ਕਰਤੀ ਇਹਨਾਂ ਨੇ ਅੱਜ ਵੀ ਇਸ ਚੀਜ਼ ਨੂੰ ਮੰਨਿਆ ਵੀ ਜੋਤ ਲਾਈ ਸੀ ਗੋਲਕ ਰੱਖਿਆ ਸੀ ਇਹਨਾਂ ਨੂੰ ਇਸ ਗੱਲ ਦਾ ਕਹਿੰਦੇ ਸਾਨੂੰ ਪਤਾ ਨਹੀਂ ਸੀ ਸਾਥੋ ਗਲਤੀ ਚ ਹੋ ਗਿਆ ਭਾਈ ਤੇ ਸਰਪੰਚ ਸਾਹਿਬ ਤੁਸੀਂ ਜਿਹੜੀ ਸੰਗਤ ਆ ਹਾਂਜੀ ਤੇ ਸੰਗਤ ਨੂੰ ਸੰਬੋਧਨ ਕਰ ਦਿਓ ਵੀ ਇਹ ਪਾਰਕ ਦੇ ਵਿੱਚ ਮੱਥਾ ਨਹੀਂ ਟੇਕਣਾ ਧੂਪ ਬੱਤੀ ਨਹੀਂ ਕਰਨੀ ਤੇ ਜੋਤ ਨਹੀਂ ਲਾਉਣੀ ਠੀਕ ਹੈ ਤੇ ਵੀ ਉਹ ਰਹਿਤ ਮੇਰੇ ਅੰਦਰ ਤੇ ਉਲਟਾ ਵੀ ਅੱਜ ਤੋਂ ਹੀ ਬੰਦ ਦਾ ਵਾਈਕਲ ਜੀ ਕਾ ਕਾਲਸਾ ਸ੍ਰੀ ਵਾਈਕਲ ਜੀ ਕੀ ਪਤੇ ਅੱਜ ਜੀ ਚਲੋ ਇਸ ਚੀਜ਼ ਦਾ ਮੈਨੂੰ ਗਿਆਨ ਨਹੀਂ ਸੀ ਭਾਈ ਸਾਹਿਬ ਅਮਰਤਪਾਲ ਜੀ ਨੇ ਦੱਸਿਆ ਵੀ ਆਪਣੇ ਗੁਰੂ ਗ੍ਰੰਥ ਸਾਹਿਬ ਵਿੱਚ ਮੂਰਤੀ ਦੀ ਪੂਜਾ ਨਹੀਂ ਕੀਤੀ ਜਾਂਦੀ ਚਲੋ ਅਸੀਂ ਵੀ ਇਹ ਚੀਜ਼ ਮੈਂ ਵੀ ਮੰਨਿਆ ਵੀ ਠੀਕ ਆ ਅਸੀਂ ਜੋਤਵੰਨੀ ਲਾਵਾਂਗੇ ਤੇ ਇਹ ਚੀਜ਼ ਅਸੀਂ ਮੰਨ ਲਈ ਹਾਂਜੀ ਸੰਗਤ ਨੂੰ ਕਹਿ ਦਿਓ ਵੀ ਮਤ ਸੰਗਤ ਨੂੰ ਇਹ ਬੇਨਤੀ ਆ ਵੀ ਸੰਗਤ ਵੀ ਮੱਥਾ ਨਾ ਟੇਕੇ ਜਿਹੜੇ ਆਉਂਦੇ ਆ